ਅਮਰੀਕਾ ਦੀ ਇੱਕ ਯੂਨੀਵਰਸਿਟੀ ਚ ਇੰਟਰਫੇਥ ਤੇ ਇੰਟਰਫੇਥ ਅੰਡਰਸਟੈਂਡਿੰਗ ਤੇ ਮੇਰਾ ਲੈਕਚਰ ਸੀ ਜਿਹੜਾ ਆਡੀਟੋਰੀਅਮ ਸੀ ਉਹਦੇ ਵਿੱਚ ਸਾਹਮਣੇ ਜੀਸਸ ਕ੍ਰਾਈਸਟ ਦੀ ਜਿਹੜੀ ਪ੍ਰਤਿਮਾ ਉਹ ਲਟਕ ਰਹੀ ਸੀ ਸਲੀਵ ਤੇ ਟੰਗੀ ਹੋਈ ਤੇ ਉਹਨੂੰ ਡਿਜ਼ਾਈਨ ਇਸ ਤਰ੍ਹਾਂ ਕੀਤਾ ਗਿਆ ਸੀ ਕਿ ਜਦੋਂ ਬਟਨ ਦਬਦੇ ਸੀ ਤੇ ਜੀਸਸ ਕ੍ਰਾਈਸਟ ਦੇ ਪੈਰਾਂ ਵਿੱਚੋਂ ਤੇ ਹੱਥਾਂ ਵਿੱਚੋਂ ਜਿੱਥੇ ਮੇਖਾਂ ਗੱਡੀਆਂ ਸੀ ਤੇ ਕੌਣ ਸਿਲਦਾ ਨਜ਼ਰ ਆਉਂਦਾ ਸੀ ਜਦੋਂ ਮੈਂ ਬੋਲਣ ਲਈ ਉੱਠਿਆ ਤੇ ਮੇਰੀ ਨਜ਼ਰ ਉੱਥੇ ਪਈ ਤਾਂ ਕੁਦਰਤੀ ਕੁਕ ਆਡੀਅנס ਜਿਹੜੀ ਸੀ ਉਹ ਸਾਰੀ ਕ੍ਰਿਸਚੀਅਨ ਸੀ ਕੋਈ ਇੱਕ ਅਦਾ ਬੰਦਾ ਕਿਸੇ ਹੋਰ ਧਰਮ ਦਾ ਨਹੀਂ ਤੇ ਮੈਂ ਆਪਣੀ عقیدਤ ਪੇਟ ਕੀਤੀ ਪਹਿਲਾਂ ਜੀਸਸ ਕ੍ਰਾਈਸਟ ਨੂੰ ਉਹਦੀ ਕ੍ਰੁਸੀਫਿਕੇਸ਼ਨ ਦੀ ਗੱਲ ਕੀਤੀ ਉਸ ਤੋਂ ਬਾਅਦ ਮੈਂ ਕਿਹਾ ਵੀ ਆਓ ਹੁਣ ਤੁਹਾਨੂੰ ਮੈਂ ਘੂਰ ਬੰਦਰ ਦਿਖਾਉਣਾ ਇਸ ਕਿਸਮ ਦਾ ਫਿਰ ਮੈਂ ਉਹਨਾਂ ਨੂੰ ਸਰਹੰਦ ਲੈ ਆਇਆ ਕਿਉਂਕਿ ਪਹਿਲਾਂ ਉਹਨਾਂ ਨੂੰ ਦੱਸਿਆ ਕਿ ਮੈਂ ਸਰਹੰਦ ਤੋਂ ਆਇਆ ਤੇ ਸਰਹੰਦ ਦਾ ਇਤਿਹਾਸ ਕੀ ਹੈ ਫਿਰ ਮੈਂ ਜਿਵੇਂ ਤੁਹਾਨੂੰ ਹੁਣ ਨਰੇਟ ਕੀਤਾ ਇਹ ਸਾਰਾ ਇਤਿਹਾਸ ਉਹਨਾਂ ਨੂੰ ਸੁਣਾਇਆ ਪਹਿਲੀ ਕਤਾਰ ਚੋਂ ਤੋਂ ਦੀ ਡੀਨ ਸਟੂਡੈਂਟਸ ਫੋਰਨ ਸਟੂਡੈਂਟਸ ਦੀ ਵੈਂਡੀ ਉਹ ਬੈਠੀ ਸੀ ਇਤਫਾਕ ਨੂੰ ਆਪਣੇ ਬੱਚਿਆਂ ਨੂੰ ਨਾਲ ਉਸ ਨੇ ਮੇਰੇ ਲੈਕਚਰ ਦਾ ਇੰਤਜ਼ਾਮ ਕੀਤਾ ਸੀ ਉਹ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਈ ਸੀ ਤੇ ਉਹ ਬੱਚੇ ਜਿਹੜੇ ਸੀ 10 ਸਾਲ ਤੋਂ ਘੱਟ ਉਮਰ ਦੇ ਸੀ ਤੇ ਉਹ ਇੱਕ ਸੱਜੇ ਬੈਠਾ ਤੇ ਇੱਕ ਖੱਬੇ ਬੈਠਾ ਜਿਵੇਂ ਜਿਵੇਂ ਮੈਂ ਬੋਲਦਾ ਜਾ ਰਿਹਾ ਸੀ ਤੇ ਧੀਵੇਂ ਧੀਵੇਂ ਉਹ ਭਾਵੁਕਤਾ ਵਿੱਚ ਗਵਾਚ ਰਹੀ ਸੀ ਕਈ ਵਾਰੀ ਉਹਨੇ ਰਮਾਲ ਕੱਟ ਕੇ ਆਪਣੀ ਅੱਖਾਂ ਪੂੰਝੀਆਂ ਫਿਰ ਉਹ ਆਪਣੇ ਪੁੱਤਰਾਂ ਨੂੰ बार-बार ਆਪਣੀ ਹਿੱਕ ਨਾਲ ਲਾ ਰਹੀ ਸੀ ਮੇਰੀ ਇਨਸਪੀਰੇਸ਼ਨ ਦਾ ਸੋਮਾ ਬਣ ਗਈ ਮੈਂ ਸਾਰੀ ਤਕਰੀਰ ਵਿੱਚ ਵੈਂਡੀਵਲ ਦੇਖਦਾ ਰਿਹਾ ਮੈਂ ਮਹਿਸੂਸ ਕਰ ਰਿਹਾ ਸੀ ਕਿ ਵੈਂਡੀ ਮਾਤਾ ਗੁਜਰੀ ਦੀ ਪੀੜਾ ਨੂੰ ਜੀ ਰਹੀ ਹੈ ਉਹ ਮੰਜ਼ਰ ਜੀ ਰਹੀ ਹੈ ਜਿਉ ਮਾਤਾ ਗੁਜਰੀ ਜੀ ਤੇ ਉਸ ਵੇਲੇ ਕੁਸਰੇ ਜਦੋਂ ਸਹਿਬ ਸਾਤੇ ਤੋੜੇ ਉਸ ਤੋਂ ਬਾਅਦ ਗੁਜ਼ਰੀ ਬੜਾ ਮਾਹੌਲ ਭਾਵਕ ਹੋ ਗਿਆ ਹਰ ਬੰਦਾ ਉੱਥੇ ਘੁਲਾਰੇ ਅਸੀਂ ਜਦੋਂ ਮੈਂ ਸਮਾਪਤ ਕੀਤਾ ਲੈਕਚਰ ਇਹ ਸਮਾਪਤ ਕਰਕੇ ਮੈਂ ਬੈਠ ਗਿਆ ਮੈਂ ਵੀ ਉਸ પીੜਾ ਚਤਰੂ ਅਤਰੂ ਸੀ ਮੈਂ ਇਹ ਕਹਿਣਾ ਹੀ ਭੁੱਲ ਗਿਆ ਕਿ ਜੇ ਕੋਈ ਸਵਾਲ ਹੈ ਤਾਂ ਕਰੋ ਥੋੜੀ ਦੇਰ ਬਾਅਦ ਮੈਂ ਆਪਣੇ ਆਪ ਨੂੰ ਸੰਭਾਲ ਕੇ ਉੱਠ ਕੇ ਬਿਲਕੁਲ ਖਾਮੋਸ਼ ਬੈਠੇ ਸੀ ਸੰਗਤ ਖਾਚ-ਖਾਚ ਭਰਿਆ ਸੀ ਆਡੀਟੋਰੀਅਮ ਸਾਧੀਆਂ ਅੱਖਾਂ ਗਿੱਲੀਆਂ ਸੀ ਮੈਂ ਉੱਠ ਕੇ ਪਰੇਮਾਨ ਨੇ ਕਿਹਾ ਕਿ ਇਫ ਯੂ ਹੈਵ ਐਨੀ ਕੁਐਸਚਨ ਫਿਰ ਸਾਥ ਸੰਗਤ ਉਹਨਾਂ ਨੇ ਹੌਸਲਾ ਕਰਕੇ ਮੈਨੂੰ ਕੁਝ ਸਵਾਲ ਕੀਤੇ ਇਹ ਸਵਾਲ ਉਦੋਂ ਤੋਂ ਲੈ ਕੇ ਮੈਂ ਜਦੋਂ ਵੀ ਮੈਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਜ਼ਿਕਰ ਕਰਨ ਦਾ ਮੌਕਾ ਮਿਲਦਾ ਮੈਂ ਸੰਗਤ ਨਾਲ ਜ਼ਰੂਰ ਸੁਣੇ ਕਰਦਾ ਪਹਿਲਾ ਸਵਾਲ ਮੈਨੂੰ ਵੈਂਡੀ ਨੇ ਕੀਤਾ ਮੈਨੂੰ ਪੁੱਛਦੀ ਹੈ ਕਿ ਐਡੀ ਸਟਰੋਂਗ ਮੋਟੀਵੇਸ਼ਨ ਕੀ ਸੀ ਸਾਹਿਬਜ਼ਾਦਿਆਂ ਨੂੰ ਕਿ ਉਹ ਤਸ ਤੋਂ ਮਸ ਨਹੀਂ ਹੋਏ ਇੰਨੀ ਛੋਟੀ ਉਮਰ ਚ ਇਸ ਕਿਸਮ ਦੀ ਸ਼ਹਾਦਤ ਸ਼ਹਾਦਤ ਤਾਂ ਇਟਾ ਵੱਡਾ ਸਿੱਧਕ ਤਾ ਇਮਤਿਹਾਨ ਕੀ ਮੋਟੀਵੇਸ਼ਨ ਸੀ ਉਹ ਕਿਹਦੀ ਕੰਪਨੀ ਵਿੱਚ ਸੰ ਵਜੀਦ ਖਾਨ ਦੇ ਅੱਗੇ ਪੇਸ਼ ਹੋਣ ਤੋਂ ਪਹਿਲਾਂ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਉਹ ਮੋਟੀਵੇਸ਼ਨ ਮਾਤਾ ਗੁਜਰੀ ਜੀ ਦੀ ਸੀ ਕਿਰਪਾ ਦਸਮ ਪਾਤਸ਼ਾਹ ਦੀ ਸੀ ਉਹਨਾਂ ਦੇ ਦਾਦੇ ਦੀ ਸੀ ਪਰ ਮੋਟੀਵੇਸ਼ਨ ਜਿਹੜੀ ਸੀ ਉਹ ਮਾਤਾ ਗੁਜਰੀ ਦੀ ਸੀ 4 ਸਾਲ ਦੀ ਨਿਰੰਤਰ ਪ੍ਰੇਰਣਾ ਜਿਹੜੀ ਸੀ ਉਹ ਮਾਤਾ ਗੁਜਰੀ ਜੀ ਦੀ ਸੀ ਤਾਂ ਉੱਤਥੜੀ ਮਰਮਰਿੰਗ ਦੀ ਸ਼ੁਰੂ ਹੋ ਗਈ ਤੇ ਮੈਂ ਉਹਨਾਂ ਨੂੰ ਕਿਹਾ ਭਈ ਕੋਈ ਬੰਦਾ ਉੱਠ ਕੇ ਗੱਲ ਕਰੇ ਕੀ ਕਹਿਣਾ ਚਾਹੁੰਦੇ ਆ ਤੇ ਇੱਕ ਹੋਰ ਪ੍ਰੋਫੈਸਰ ਨੇ ਕਿਹਾ ਕਿ ਇਹ ਤਾਂ ਮਦਰ ਮੈਰੀ ਦਾ ਸਰੂਪ ਸੀ ਮਾਤਾ ਗੁਜਰੀ ਉਹਨੇ ਕੈਪ ਮਦਰ ਮੈਰੀ ਵਾਸ ਵਾਕਿੰਗ ਬਿਹਾਈਂਡ ਜੀਸਸ ਕ੍ਰਾਈਸਟ ਵੈਨ ਜੀਸਸ ਕ੍ਰਾਈਸਟ ਵਾਸ ਬੀਗ ਕ੍ਰੂਸੀਫਾਈਡ ਜਦੋਂ ਉਹ ਕ੍ਰੈਸਟ ਲੈ ਕੇ ਤੁਰਿਆ ਜਾ ਰਿਹਾ ਸੀ ਤੇ ਜਦੋਂ ਬੇਹੋਸ਼ੀ ਦੇ ਹਾਲ ਵਿੱਚ ਡਿੱਗ ਜਾਂਦਾ ਸੀ ਉਹਦੇ ਵਿੱਚ ਕੋਈ ਤਾਕਤ ਨਹੀਂ ਸੀ ਰਹਿੰਦੀ ਫੇਰ ਉਹ ਬੜੀ ਮੁਸ਼ਕਲ ਨਾਲ ਮੁੜ ਕੇ ਆਪਣੀ ਮਾਂ ਵੱਲ ਤੱਕਦਾ ਸੀ ਮਦਰ ਮੈਰੀ ਊ ਵਾਸ ਵਾਕਿੰਗ ਬਿਹਾਈਂਡ ਜਦੋਂ ਮੇਰੀ ਨਾਲ ਉਹਦੀਆਂ ਨਜ਼ਰਾਂ ਮਿਲਦੀਆਂ ਸੀ ਤਾਂ ਫੇਰ ਉਹਨੂੰ ਤਾਕਤ ਮਿਲਦੀ ਸੀ ਫੇਰ ਉਹ ਦੁਬਾਰਾ ਸਲੀਪ ਚੱਕ ਕੇ ਟੁੱਟ ਪੈਂਦਾ ਸੀ ਤੇ ਆਖਰੀ ਵੇਲੇ ਜਦੋਂ ਉਹਨੂੰ ਸਲੀਪ ਤੇ ਟੰਗਿਆ ਤੇ ਜਿਹੜੇ ਬੰਦੇ ਇਹ ਕਰ ਰਹੇ ਸਨ ਐਗਜ਼ੀਕਿਊਸ਼ਨ ਉਹਨਾਂ ਨੇ ਆਖਰੀ ਟਾਈਮ ਮਦਰ ਮੈਰੀ ਨੂੰ ਬੁਲਾ ਕੇ ਕਿਹਾ ਕਿ ਲਾਸਟ ਚਾਂਸ ਹੈ ਕਾਮੈਂਡ ਸੀ ਵੈਦਰ ਹੀ son of god অর ਇਸ ਯੋਰ son ਹੁਣ ਵੀ ਦੇਖ ਲੈ ਕੇ ਰੱਬ ਦਾ ਪੁੱਤਰ ਹੈ ਜਾਂ ਤੇਰਾ ਪੁੱਤਰ ਹੈ ਤੇ ਮਦਰ ਮੈਰੀ ਆਈ ਤੇ ਉਹਦੇ ਦੋਵਾਂ ਪੈਰਾਂ ਦੇ ਹੇਠਾਂ ਉਹਨੇ ਬੁੱਕਲ ਕਰ ਉਂਝਲ ਕਰ ਦਿੱਤਾ ਤੇ ਉਹ ਟਿਪ ਟਿਪ ਕਰਕੇ ਖੂਨ ਉਹਦੇ ਉਂਝਲ 'ਚ ਪੈਂਦਾ ਰਿਹਾ ਜਦੋਂ ਉਂਜਲ ਕ੍ਰਾਈਸਟ ਦੇ ਖੂਨ ਨਾਲ ਭਰ ਗਿਆ ਉਹਨੇ ਆਪਣੇ ਮੂੰਹ ਤੇ ਮਲ ਕੇ ਸ਼ੀ ਕ੍ਰਾਈਡ ਐਟ ਦ ਪਿਚ ਆਫ ਦੀ ਵਾਈਸ 노 ਹੀ ਇਜ਼ son of god ਹੀ son of god ਉਸ ਬਾਅਦ ਜੀਸਸ ਕ੍ਰਾਈਸ ਨੂੰ ਲਿਫਟ ਦੇ ਤੰਗ ਦਿੱਤਾ ਗਿਆ ਤੇ ਉਹ ਉਹਨਾਂ ਨੇ ਕੰਪੇਅਰ ਕੀਤਾ ਕਿ ਮਾਤਾ ਗੁਜਰੀ ਦੀ ਜਿਹੜੀ ਮੋਟੀਵੇਸ਼ਨ ਸੀ ਉਹ ਦੈਟ ਵਾਸ ਨੋ ਲੈਸ ਦੈਨ ਮਦਰ ਮੈਰੀ ਦੀ ਦੀ ਮੋਟੀਵੇਸ਼ਨ ਤੇ ਪ੍ਰੇਰਣਾ ਦੇ ਨਾਲ ਉਹ ਸਲੀਬ ਤੇ ਟੰਗਿਆ ਗਿਆ ਜੀਸਸ ਕ੍ਰਾਈਸ ਦੂਜਾ ਸਵਾਲ ਕਿ ਜਦੋਂ ਹਰ ਸਾਲ ਇਸ ਸਮਾਂ ਆਉਂਦਾ ਹਾਂ ਉਸ ਤੋਂ ਪਹਿਲਾਂ ਇੱਕ ਸਵਾਲ ਇਹ ਆਇਆ ਕਿ ਜਦੋਂ ਬੱਚੇ ਸ਼ਹੀਦ ਹੋਏ ਵਾਟ ਵਾਸ ਦੀ ਰਿਐਕਸ਼ਨ ਆਫ देयर ਮਦਰ ਦਾਦੀਨਾਂ ਦੀ ਇਹਨਾਂ ਦੀਆਂ ਮਾਵਾਂ ਕਿੱਥੇ ਸਨ ਉਹਨਾਂ ਦਾ ਕੀ ਰਿਐਕਸ਼ਨ ਸੀ ਤੁਸੀਂ ਹੈਰਾਨ ਹੋਵੋਗੇ ਮੈਨੂੰ ਸੱਚੀ ਉਸ ਵੇਲੇ ਤੱਕ ਨਹੀਂ ਸੀ ਪਤਾ ਕਿ ਬਾਤਾ ਜੀ ਤੋਂ ਜੀ ਪਹਿਲਾ ਜੋਤੀ ਜੋਤ ਸਮਾ ਗਈ ਸੀ ਇਹ ਮੈਂ ਬਾਤਾਂ ਕੇ ਫਿਰ ਸਾਰੀ ਖੋਜ ਕੀਤੀ ਕਿ ਉਹ ਤਾਂ 4 ਸਾਲ ਪਹਿਲਾਂ ਚੜ੍ਹਾਈ ਕਰ ਗਏ ਸਨ ਤੀਜਾ ਸਵਾਲ ਉਹਨਾਂ ਦਾ ਸੀ ਕਿ ਜਦੋਂ ਹਰ ਸਾਲ ਇਹ ਸਮਾਂ ਆਉਂਦਾ ਹੈ ਸਹਿਬਜ਼ਾਦਿਆਂ ਦੀ ਸ਼ਹਾਦਤ ਦਾ ਉਦੋਂ ਸਿੱਖ ਕੌਮ ਦੀ ਸਮੁੱਚਤਾ ਵਿੱਚ ਇੰਗੇਜਮੈਂਟ ਕੀ ਹੁੰਦੀ ਹੈ ਕਿਵੇਂ ਹੰਡੋ ਨੇਉ ਨਿਪਾਲ ਕੀ ਕਰਦੇ ਹੋ ਉਸ ਵੇਲੇ ਤੁਸੀਂ ਮੈਂ ਸੱਚ ਜਾਣਿਓ ਮੈਂ ਆਪਣੀ ਜ਼ਿੰਦਗੀ ਚ ਕਦੇ ਇੰਨਾ ਸ਼ਰਮਿੰਦਾ ਨਹੀਂ ਹੋਇਆ ਮੈਂ ਪਾਣੀ ਪਾਣੀ ਹੋ ਗਿਆ ਤੇ ਮੈਂ ਵੈਂਡੀ ਨੂੰ ਕਿਹਾ ਮੈਂ ਕਿ ਇਸ ਹਵਾਲਾ ਦਾ ਜਵਾਬ ਤੈਨੂੰ ਫੇਰ ਦੇਵਾਂਗਾ ਜਾਂ ਤੇਨੂੰ ਆਉਣਾ ਪਏਗਾ ਉੱਥੇ ਜਾਂ ਮੈਂ ਇੱਕ ਵਾਰ ਫੇਰ ਆਵਾਂਗਾ ਤੇ ਉਹ ਬਾਅਦ ਵਿੱਚ ਮੈਨੂੰ ਪੁੱਛਦੀ ਹੈ ਵਾਈ ਡੋਨਟ ਯੂ ਆਨਸਰ ਮਾਈ ਕੁਐਸਚਨ ਮੇਰੇ ਤੇਨੂੰ ਇਹ ਵੀ ਨਹੀਂ ਮੈਂ ਦੱਸ ਸਕਦਾ ਕਿ ਮੈਂ ਤੇਰੇ ਸਵਾਲ ਦਾ ਜਵਾਬ ਕਿਉਂ ਨਹੀਂ ਦਿੰਦਾ ਫਿਰ ਮੈਂ ਆਪਣੇ ਮਨ ਨੂੰ ਕੋਸ ਰਿਆ ਸੀ ਕਿ ਮੈਂ ਉਹਨੂੰ ਕਿਵੇਂ ਦੱਸਦਾ ਵੈਂਡੀ ਨੂੰ ਕਿ ਹੁਣ ਅਸੀਂ ਤਾਂ ਉਹਨਾਂ ਦਿਨਾਂ 'ਚ ਵਿਆਹ ਰੱਖ ਲੈਨੇ ਆ ਕੋੜਮ ਜਿਹੜੇ ਇਹਨੇ ਮਿਲਣੀਆਂ ਕਰਦੇ ਨੇ ਸ਼ਹਿਨਾਈਆਂ ਵੱਜਦੀਆਂ ਨੇ ਸ਼ਰਾਬਾਂ ਹੁੰਦੀਆਂ ਨੇ ਬੱਕਰੇ ਵੱਡੇ ਜਾਂਦੇ ਨੇ ਭੰਗੜੇ ਪੈਂਦੇ ਨੇ ਸਾਨੂੰ ਤੇ ਭੁੱਲੀ ਗਿਆ ਵੀ ਅੱਜ ਦੇ ਦਿਨ ਏਡਾ ਵੱਡਾ ਲੂਰ ਹੋਇਆ ਸੀ ਏਡਾ ਵੱਡਾ ਸਿੱਧਕ ਦਾ ਇਮਤਿਹਾਨ ਹੋਇਆ ਸੀ ਅਸੀਂ ਪੈਰ ਪੈਰ ਤੇ ਸਿੱਧਕ ਨੂੰ ਢੋਲ ਰਹੇ ਸਾਡੇ ਘਰਾਂ ਚੋਂ ਊੜਾ ਤੇ ਜੂੜਾ ਸਭ ਕੁਝ ਆ ਰਿਹਾ 300 18 ਸਾਲ 312 ਸਾਲ 2022 ਸਾਲ ਹੋ ਗਏ ਜੀਸਸ ਕ੍ਰਾਈਸ ਦੀ ਕ੍ਰੁਸਿਫਿਕੇਸ਼ਨ ਨੂੰ 1375 ਸਾਲ ਲਗਭਗ ਹੋਏ ਨੇ حضرت ਮੁਹੰਮਦ ਸਾਹਿਬ ਦੇ ਨਵਾਸਿਆਂ ਨੂੰ ਜਦੋਂ ਕੂਫਾ ਦਰਿਆ ਦੇ ਕਿਨਾਰੇ ਖੇ ਭਾਣੇ ਰੱਖ ਕੇ ਸ਼ਹੀਦ ਕੀਤਾ ਗਿਆ ਇਸ ਨੂੰ ਆਪਾਂ ਕਹਿੰਦੇ ਆ ਕਰਬਲਾ ਦਾ ਮੈਦਾਨ ਕਰਬਲਾ ਦਾ ਮੈਦਾਨ 1300 ਤੋਂ ਵੱਧ ਸਾਲ ਹੋ ਗਏ ਨੇ 1300 ਸਾਲ ਚ ਨਾ ਤਾਂ 2022 ਸਾਲਾਂ ਵਿੱਚ ਜੀਸਸ ਦੀ ਕ੍ਰੁਸੀਫਿਕੇਸ਼ਨ ਨੂੰ ਦੁਨੀਆ ਦੇ 크੍ਰਿਸਚੀਅਨ ਭੁਲੇ ਅੱਜ ਵੀ ਸਭ ਕੁਝ ਸੱਜਰਾ ਹੈ ਉਹਨਾਂ ਦੇ ਦਿਮਾਗਾਂ ਵਿੱਚ ਨਾ ਮੁਸਲਮਾਨ ਕਰਬਲਾ ਦੇ ਮੈਦਾਨ ਵਿੱਚ ਸ਼ਹੀਦ ਹੋਏ حضرت محمد صاحب ਦੇ ਨਵਾਸਿਆਂ ਨੂੰ ਭੁੱਲੇ ਨਹੀਂ 나 ਉਸ درد ਨੂੰ ਭੁੱਲੇ ਨਹੀਂ محرم ਦਾ ਮਹੀਨਾ اسلام ਦੇ ਕੈਲੰਡਰ ਦਾ ਪਹਿਲਾ ਮਹੀਨਾ ਹੈ ਇਹ ਮਹੀਨਾ ਨਾ ਹੈ ਤਾਂ ਅਫਸੋਸਨਾਕ ਸਮਾਂ اسلام ਦੀ ਹਿਸਟਰੀ ਵਿੱਚ ਮੰਨਿਆ ਜਾਂਦਾ ਹੈ ਕਿਉਂਕਿ محرم ਵਿੱਚ ਉਹਨਾਂ ਬੱਚਿਆਂ ਦੀ ਸ਼ਹੀਦੀ ਹੋਈ ਸੀ ਔਰ ਇਸ ਮੁਹਰਰਮ ਦੇ ਮਹੀਨੇ ਵਿੱਚ ਤੁਸੀਂ ਦੇਖਿਆ ਨਾ ਟੀਵੀ ਤੇ ਲੋਕ ਛਾਤੀਆਂ ਕੁੱਟ ਰਹੇ ਹੁੰਦੇ ਨੇ ਛਾਤੀਆਂ ਕੁੱਟ-ਕੁੱਟ ਕੇ ਛਾਤੀ ਵਿੱਚੋਂ ਲਹੂ ਕੱਢ ਲੈਂਦੇ ਨੇ ਤੇ ਉਸ ਲਹੂ ਦਾ ਨਜ਼ਰਾਨਾ ਉਹ حضرت ਮੁਹੰਮਦ ਸਾਹਿਬ ਦੇ ਨਿਵਾਸੀਆਂ ਦੀ ਸ਼ਹਾਦਤ ਨੂੰ ਦਿੰਦੇ ਨੇ हसन ਤੇ ਹੁਸੈਨ ਔਰ ਮੁਸਲਮਾਨ ਵਰਤ ਮਹਰਮ ਦੇ ਮਹੀਨੇ ਵਿੱਚ ਸ਼ਾ ਲਿਬਾਸ ਪਹਿਨਦਿਆ ਹਨ ਕਾਲਾ ਲਿਬਾਸ ਪਹਿਨਦਿਆ ਔਰ ਸ਼ਹਾਦਤ ਵਾਲੇ ਦਿਨ ਜਿਹੜੀਆਂ ਚੂੜੀਆਂ ਉਹਨਾਂ ਨੇ ਆਪਣੀ ਬਾਹਾਂ ਵਿੱਚ ਪਾਈਆਂ ਹੁੰਦੀਆਂ ਨੇ ਉਹ ਚੂੜੀਆਂ ਭੰਨ ਦਿੰਦੀਆਂ ਨੇ ਉਹਦੇ ਨਾਲ ਜੋ ਲਹੂ ਵਹਿੰਦਾ ਉਹਨਾਂ ਦੀਆਂ ਬਾਹਾਂ ਚੋਂ ਉਹ ਵੀ ਸਮਝਦੇ ਨੇ ਕਿ ਅਸੀਂ ਵੀ ਖੂਨ ਦਾ ਨਜ਼ਰਾਨਾ ਪੇਸ਼ ਕਰ ਰਹੇ ਹਾਂ ਦੇ ਡਿਡ ਨਾਟ ਫੋਰਗੇਟ ਪਰ ਅਸੀਂ 318 ਸਾਲਾਂ ਚ ਸਭ ਕੁਝ ਸਿਮੇਟ ਦਿੱਤਾ ਅੱਧੀ ਕਾਮਤ ਗੋਨੀ ਹੋ ਗਈ ਹੈ ਸਾਡੀਆਂ ਦਸਤਾਰਾਂ ਗੁੰਆਂ ਸਾਡੇ ਜੂੜੇ ਸਾਡਾ ਸਿੱਧਕ ਕਿੱਦਰੀ ਤੇ ਕੀ ਬਣੂ ਸਾਡਾ ਸਿੱਧਕੋਂ ਹਾਰੀਆਂ ਕੌਮਾਂ ਦਾ ਕੀ ਬਣੂਗਾ ਇਹ ਅੱਜ ਸਭ ਤੋਂ ਵੱਡਾ ਸਵਾਲ ਹੈ ਜਿਹੜਾ ਹਰ ਸਿੱਖ ਨੂੰ ਜੋ ਗੁਰੂ ਮਹਾਰਾਜ ਚਕੀ ਤੇ ਤਰਖਦਾ ਹੈ ਦਸ ਪਾਤਸ਼ਾਹ ਜੂਰ ਚਕੀ ਤੇ ਤਰਖਦਾ ਧਰਮ ਵਿੱਚ ਚਕੀ ਤੇ ਤਰਖਦਾ ਅੱਜ ਆਪਣੇ ਆਪਣੇ ਮਨ ਨੂੰ ਟਟੋਲਣ ਦਾ ਸਮਾਂ ਆਪਣੇ ਘਰਾਂ ਨੂੰ ਦੇਖਣ ਦਾ ਸਮਾਂ ਹੈ ਐਸਾ ਨਾ ਹੋਵੇ ਕਿ ਅਸੀਂ ਕੱਲ ਨੂੰ ਕੋਈ ਵੀ ਜਿਹੜੇ ਘਰਾਂ ਦੀ ਦਾਸਤਾਨ ਬਣ ਜਾਈਏ